ਸਾਈਡ ਤੇ, ਸਾਈਡ ਤੇ, ਸਾਈਡ ਦੇ ਦੋ, ਸਾਈਡ ਸਾਈਡ ਦੇ ਦੋ।
ਸਾਈਡ ਤੇ ਜਾਓ ਜੀ। ਆ ਸਾਈਡ ਕਰ ਦੇ
ਆਰਤੀ ਜਾ ਸਾਦੀ ਨਹੀਂ, ਉਸ ਦਿਨ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ। ਮੈਡਮ ਨਹੀਂ, ਹਾਰ ਪਾਈਏ ਜੀ। ਹਾਂ, ਫੜੋ, ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ ਪਲੀਜ਼। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੀ? ਆਪ ਸੋਚੋ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ। ਬੱਚਿਆਂ ਵਾਲੇ ਹੋ, ਬੱਚੇ ਵਾਲੇ ਆ ਨਾ ਸਾਰੇ ਹੈਗੇ ਆ ਨਾ ਬੱਚੇ, ਬਸ ਫਿਰ। ਹਾਂ, ਮੈਂ ਉਹੀ ਕਹਿੰਦੇ ਆ। ਨਹੀਂ,
ਬੈਠਦੇ ਆ,
ਇੱਕ ਮਿੰਟ ਆ ਫੜੋ। ਨਹੀਂ ਬੇਟਾ, ਬੇਟਾ, ਹਾਂ ਹਾਂ,
ਚਲੋ ਫੜਾਓ ਫੜਾਓ। ਆ ਪਿੱਛੇ ਕਰੋ ਇਹਨੂੰ, ਆ ਫੜਾਓ।
ਇੱਕ
ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਉਹ ਬੇਟਾ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਮੈਡਮ ਆਈ ਆ, ਡੀਸੀ ਸਾਹਿਬ ਆਵਾ, ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ। ਪਿੱਛੇ ਹਟੋ।
ਡੀਸੀ ਸਾਹਿਬ ਦਾ ਦਿਲ ਨਹੀਂ ਸੀ ਨਾ।
ਕੋਈ ਇੱਕ ਮਿੰਟ, ਕੋਈ ਨਹੀਂ, ਮੈਂ ਕਰਾ ਰਿਹਾ, ਕਰਾ ਰਿਹਾ।
ਸਾਡੇ ਘਰ ਉੱਜੜ ਗਏ।
ਬੇਟਾ ਬੈਠੋ, ਬੇਟਾ ਬੈਠੋ ਪਲੀਜ਼, ਬੈਠ ਕੇ ਗੱਲ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ।
ਸਾਡਾ ਚੰਦ ਸੂਰਜ
ਬੈਠੋ ਥੱਲੇ, ਥੱਲੇ ਬੈਠੋ, ਥੱਲੇ ਬੈਠੋ, ਬੈਠ ਕੇ ਗੱਲ ਕਰਦੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ! ਬੈਠੋ, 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 ਬੈਠੋ।
ਉਹ ਹਰੇ ਹੁਣ
ਨਹੀਂ, ਕਿੰਨੂੰ ਮਿਲੇ?
ਮੈਡਮ, ਹਸਪੀਟਲ ਜਾ ਕੇ
ਤੁਸੀਂ ਕਿੰਨੂੰ ਮਿਲੇ ਹੋ? ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ ਬੰਨੂ?
ਡਿਊਟੀ ਖਤਮ ਨਹੀਂ ਹੁੰਦੀ। ਨਹੀਂ ਦੱਸੋ, ਹਸਪੀਟਲ
ਬੈਠੋ, ਬੈਠੋ ਬੇਟਾ, ਬੈਠੋ।
ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਕਿੱਦਾਂ ਦੀ ਗੱਲ ਕਰ ਇਹ ਇਹ ਮੌਕਾ ਹੈ ਕਦੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਦੇਖਣਾ ਸੀ ਤੁਸੀਂ ਪਹਿਲਾਂ ਕਿਉਂ ਆਏ ਹੋ? ਅੱਜ ਤੁਸੀਂ ਇੱਕ ਗੱਲ ਦਾ ਜਵਾਬ ਅੱਜ ਤੱਕ ਤੁਸੀਂ ਰੁਕੇ ਸੀ?
ਮੈਡਮ, ਬੇਨਤੀ ਕਾਹਦੀ ਬੇਨਤੀ?
ਸਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਇੱਕ ਦਿਨ ਤੇ ਕੋਸ਼ਿਸ਼ ਕੀਤੀ ਹੈ ਕਿ
ਮੈਡਮ, ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੇਰਾ ਬੱਚਾ ਸਾਰੇ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਤੋਂ ਰਹੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਟਾਈਮ ਨਹੀਂ ਮਿਲਿਆ ਤਾਂ ਸੜਕ ਵੀ ਖਤਮ ਹੋ ਗਈ।
ਡੀਸੀ ਸਾਹਿਬ ਆ ਹੀ ਜਾਣ, ਦੋਸਤੋ ਕਰਨਾ ਕਰ ਜਾਣ, ਤੁਸੀਂ ਤਾਂ ਨਹੀਂ।
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਦੇਖੋ,
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ
ਤੁਸੀਂ ਕੋਈ ਟਵੀਟ, ਕੋਈ
ਕੁਝ
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਸਾਡੇ ਬੱਚੇ ਸਾਡੇ ਕੋਲ ਚਲੇ ਗਏ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ।
ਅੱਛਾ ਜੀ।
ਦੋ ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਝ ਨਹੀਂ ਕਹਿ, ਕੁਝ ਵੀ ਨਹੀਂ, ਇੱਕ ਵੀ ਨਾ ਮੈਂ ਕੁਝ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ, ਬੋਲੋ।
ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਝ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ, ਸਭ ਕੁਝ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਮੇਰੀ ਬੇਨਤੀ ਹੈ, ਮੈਂ ਕੁਝ ਨਹੀਂ ਕਹਿ, ਕੁਝ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਝ ਨਹੀਂ ਕਿ ਮੈਂ ਕੁਝ ਇੱਕ ਬੂੰਦ ਵੀ ਕੁਝ ਉਹਨੂੰ ਜਸਟੀਫਾਈ ਕਰਨੀ ਵਾ, ਕੁਝ ਵੀ ਕਰਨੀ ਵਾ, ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ। ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ।
ਬੋਲੋ ਜੀ, ਬੋਲੋ, ਬੋਲੋ।
ਇੰਨਾ ਕੁ, ਠੀਕ ਹੈ। ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਝ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂ, ਕੁਝ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਝ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਝ ਨਹੀਂ ਹੈਗਾ।
ਪਬਲਿਕ ਤੁਸੀਂ ਰੋਜ਼ ਤਾਂ ਮੈਡਮ ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ। ਹਾਂਜੀ, ਇੱਕ ਮਿੰਟ, ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ, ਨੰਬਰ ਇੱਕ, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ, ਅਮਰ ਹਸਪੀਟਲ ਇੱਕ ਜਾਂ ਦੋ ਬੱਚੇ ਜੋ ਇਨਫੋਰਮੇਸ਼ਨ ਹੈ ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ। ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ।
ਸਾਰੇ ਅਸੀਂ ਸਾਰੇ ਸਾਰੇ
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਹੋਰ ਕੋਈ ਗੱਲ ਨਹੀਂ।
ਕਿਉਂ ਜੰਮੇ? ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਗੱਲ ਕਰ ਦੋ ਯਾਰ, ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ।
ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਣ ਪ੍ਰੋਟੈਸਟ ਬੈਠੇ, ਤੁਸੀਂ ਇੱਕ ਦਿਨ ਤਾਂ ਆਉਂਦੇ, ਤੁਸੀਂ ਸਾਨੂੰ ਇੱਕ ਵਾਰੀ ਐ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ, ਤੁਸੀਂ ਇੱਕ ਵਾਰ ਕੋਈ ਮੈਮ, ਇੱਕ ਜਵਾਬ ਨਹੀਂ ਹੈ।
ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ। ਇਹ ਤਾਂ ਹੁਣ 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 ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ ਗੱਲ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਉਹ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ ਰਹੇ।
ਹਾਂ, ਹੁਣ ਅਸੀਂ ਸਾਰੇ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ, ਸਾਡਾ ਬਿਲਕੁਲ ਗੁੱਸੇ ਚ ਆ ਰਿਹਾ।
ਅਸੀਂ ਇਹ ਬੇਨਤੀ ਕਰ ਰਹੇ ਹਾਂ, ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ
ਸਾਡੇ ਉੱਪਰ ਚਾੜ ਦਿਓ, ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਗੱਲ ਉਹੀ ਟਿੱਪਰ ਲੈ ਕੇ ਸਾਡੇ ਉੱਪਰ
ਬੱਚੇ
ਲਿਖ ਕੇ ਦਿੰਦੇ ਵੀ ਸਤਾਰਾਂ ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸਾਨੂੰ ਸਾਡੇ ਬੱਚੇ ਦਸ ਅਸੀਂ ਖਤਮ ਕਰ ਦੋ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਨੇ, ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਦੇਖੋ, ਸਾਨੂੰ ਇਨਸਾਫ ਨਹੀਂ ਚਾਹੀਦਾ, ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। ਅੱਠ ਹੋ ਗਏ, ਦਸ ਅਸੀਂ ਜਾਵਾਂਗੇ, ਅਠਾਰਾਂ ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ ਅਠਾਰਾਂ ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ, ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ, ਮੈਂ ਤੁਹਾਨੂੰ
ਸਾਨੂੰ ਇਨਸਾਫ ਨਹੀਂ ਚਾਹੀਦਾ, ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। ਅੱਠ ਹੋ ਗਏ, ਦਸ ਅਸੀਂ ਜਾਵਾਂਗੇ, ਅਠਾਰਾਂ ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ ਅਠਾਰਾਂ ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ, ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ, ਮੈਂ ਤੁਹਾਨੂੰ ਬਾ- ਨਹੀਂ ਸਰ, ਮੱਥੇ ਨਹੀਂ ਮੈਡਮ, ਮੇਰੀ ਗੱਲ ਸੁਣੋ।
ਜਿਹਨਾਂ ਬੱਚੇ ਮਰ ਗਏ ਨੇ ਕਿ ਸਾਡੇ ਮੇਰਾ ਬੇਟਾ ਗਿਆ, ਗੱਡੀ ਦੀ ਗਈ, ਮੈਂ ਕੀ ਢੂੰਡਣਾ
ਸ਼ਾਇਦ ਪੰਜਾਬ ਦੇ ਵਾਸੀਆਂ ਸਾਡੇ ਲਈ ਗਲਤੀ ਹੋ ਗਈ, ਓਕੇ, ਠੀਕ ਹੈ ਜੀ। ਉਸ ਤੋਂ ਬਾਅਦ ਜ਼ਿਲ੍ਹੇ ਪਟਿਆਲੇ ਦੇ ਵਾਸੀ ਹੋ ਗਏ, ਸ਼ਾਇਦ ਇਹ ਸਾਡੀ ਗਲਤੀ ਹੋ ਗਈ। ਤੇ ਦੂਸਰੀ ਗੱਲ ਹੈ, ਤੁਸੀਂ ਕਾਈਂਡਲੀ ਇਹ ਦੱਸੋ ਵੀ ਹੁਣ ਜਦੋਂ ਚਲੋ ਅੱਜ ਆਏ ਹੋ ਤੁਸੀਂ, ਕੀ ਮੋਟਿਵ ਕੀ ਹੈ? ਮੇਨ ਮੁੱਦੇ ਤੇ ਆਓ ਵੀ ਮੋਟਿਵ ਕੀ ਹੈ?
ਅਸੀਂ ਉਸੇ ਦਿਨ ਸਾਰਾ ਕੁਝ ਕੰਸਲਟੇਸ਼ਨ ਫਰਮਾ ਇੱਕ ਉਹ ਦੋ ਮਿੰਟ ਦੇਖੋ, ਤੁਸੀਂ ਜੋ
ਤੁਹਾਡਾ ਲਿਖਿਆ ਫਰਮਾਨ ਵੀ ਟਿੱਪਰ ਨਹੀਂ ਚੱਲਣਗੇ, ਉਹ ਹੁਣ ਤੱਕ ਚੱਲ ਰਹੇ ਨੇ। ਉਹ ਫਰਮਾਨ ਹੀ ਨਹੀਂ ਮੰਨ ਰਹੇ ਤੁਹਾਡਾ।
ਗਾਲਾਂ ਕੱਢਣ ਵਾਲੇ ਉਹ ਕਹਿੰਦੇ ਨੇ ਤੂੜੀ ਵਾਂਗੂ ਬੱਚੇ ਭੇਜ ਦਿਓ, ਅਸੀਂ ਨਹੀਂ ਗਾਲਾਂ ਕੱਢਦੇ।
ਤੁਹਾਡਾ ਫਰਮਾਨ ਹੀ ਨਹੀਂ ਮੰਨ ਰਹੇ।
ਐਮਐਲਏ ਨੇ ਬਿਆਨ ਦਿੱਤਾ ਵੀ ਸਾਡੇ ਬੱਚੇ
ਅਸੀਂ ਨਹੀਂ ਗਾਲਾਂ ਕੱਢਦੇ।
ਸਾਡੇ ਬੱਚੇ ਮੈਡਮ ਉਸ ਤੋਂ ਵੀ ਤੂੜੀ ਸੀ, ਇਸ ਗੱਲ ਦਾ ਆਨਸਰ ਕਰੋ ਪਹਿਲਾਂ।
ਕਿੱਦਾਂ ਦੀ ਗੱਲ ਕਰ ਰਹੇ ਹੋ?
ਹਮੇ ਬਿਆਨ ਨੇ।
ਸਾਡੇ ਬਿਆਨ ਨੇ ਮੈਡਮ, ਤੂੜੀ ਸੀ ਸਾਡੇ ਬੱਚੇ।
ਇੱਕ ਮਿੰਟ ਆਪਾਂ
ਸਾਡੋ ਇੱਕ ਸੈਕਿੰਡ ਦਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹੋ ਜਿਹਾ ਕੀ ਪ੍ਰੈਸ਼ਰ ਸੀ? ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ ਵੀ ਗਿਆਰਾਂ ਵਜੇ ਦਾ ਟਾਈਮ ਦੇ ਦਿਓ ਜੀ ਸੰਸਕਾਰ ਕਰਨ ਦਾ। ਸਾਢੇ ਦਸ ਵਜੇ ਗੱਡੀਆਂ ਘਰ ਦੇ ਬਾਹਰ ਆ ਗਈਆਂ, ਦਸ ਵੱਜ ਕੇ ਬੱਤੀ ਮਿੰਟ ਤੇ ਉੱਥੋਂ ਚੁਕਾ ਦਿੱਤੀਆਂ ਗਈਆਂ ਵੀ ਫਟਾਫਟ ਸੰਸਕਾਰ ਕਰੋ। ਕਿਹੜਾ ਇਹੋ ਜਿਹਾ ਪ੍ਰੈਸ਼ਰ ਸੀ? ਸਾਨੂੰ ਬੱਚੇ ਵੀ ਦੇਖਣ ਨਹੀਂ ਦਿੱਤੇ ਗਏ।
ਸਾਡੇ ਬੱਚੇ ਨੂੰ ਇੱਕ ਮਿੰਟ ਵੀ ਘਰ ਨਹੀਂ ਉਤਾਰਿਆ ਗਿਆ, ਸਾਥ ਕੇ ਸਾਥ ਲੈ ਕੇ ਗਏ ਵਹਾਂ ਸੇ। ਉਸੇ ਟਾਈਮ ਐਵੇਂ ਲੈ ਕੇ ਗਏ ਵੀ ਪਤਾ ਨਹੀਂ ਸਾਡੇ ਬੱਚੇ ਘਰ ਵੀ ਨਹੀਂ ਉਤਾਰੇ ਉਹਨਾਂ ਨੂੰ।
ਹੱਥ ਵੀ ਲਾ ਦਿੱਤਾ ਗਿਆ ਸਾਨੂੰ ਸਾਡੇ ਬੱਚਿਆਂ ਨੂੰ।
ਗੱਲ ਤਾਂ ਮੈਡਮ ਜਿਹੜੀ ਹੁਣ ਹੋ ਗਈ, ਗੱਲ ਤਾਂ ਉਹੀ ਕਰਨੀ ਹੈ।
ਇੱਕ ਮਿੰਟ, ਦੇਖੋ, ਉਸੀ ਦਿਨ ਅਸੀਂ ਪੂਰਾ ਕਮੇਟੀ ਬਣਾ ਕੇ ਸਾਰੀ ਇੱਕ ਇੱਕ ਹੌਟਸਪੌਟ ਦੀ ਕੰਸਲਟੇਸ਼ਨ ਫਰਮ ਹਾਇਰ ਕਰਕੇ ਜੋ ਤੁਸੀਂ ਕਿਹਾ, ਮਤਲਬ ਮੈਂ ਐਸਡੀਐਮ ਮੈਡਮ ਨੂੰ ਇੱਥੇ ਘੱਟੋ ਘੱਟ ਤਿੰਨ ਜਾਂ ਚਾਰ ਮੀਟਿੰਗ ਹੋਈ ਹੈ। ਪਹਿਲਾਂ ਇਹ ਮਸਲਾ ਸੀਗਾ ਕਿ ਜਿਹੜੀ ਆਪਣੀ ਵੈਨਾਂ ਚੱਲ ਰਹੀ ਹੈ, ਤੁਸੀਂ ਇਹਨਾਂ ਤੇ ਸਖਤੀ ਕਰੇ ਜਾ ਰਹੇ ਹੋ ਤਾਂ ਬੱਚੇ ਕਿਸ ਤੇ ਜਾਣਗੇ। ਉਹਨੂੰ ਵੀ ਅਸੀਂ ਕੋਸ਼ਿਸ਼ ਕੀਤੀ ਕਿ ਕਿੱਦਾਂ ਉਹਦਾ ਰੈਗੂਲਰਾਈਜੇਸ਼ਨ ਕਰੀਏ। ਤੁਸੀਂ ਜੋ ਕਹੋਗੇ ਮੈਂ ਸਭ ਮੰਨ ਲਾਂਗੀ। ਮੈਂ ਇੱਕ ਮਿੰਟ।